ਇਹਨੂੰ ਫੋਲਡ ਕਰਾਂ।
ਕਦੋਂ?
ਕਹਿੰਦੇ ਹਨ ਕਿ ਤਕੜਿਆਂ ਨੂੰ ਦੇਖ ਕੇ ਹਰ ਕੋਈ ਝੁਕ ਜਾਂਦਾ ਹੈ, ਪਰ ਉੱਥੇ ਹੀ ਲੁਧਿਆਣਾ ਦੇ ਇੱਕ ਵੱਡੇ ਪਰਿਵਾਰ ਕਹਿ ਸਕਦੇ ਹਾਂ ਜਿਨ੍ਹਾਂ ਦਾ ਕਿ ਵੱਡਾ ਨਾਮ ਹੈ ਲੁਧਿਆਣਾ ਦੇ ਉਦਯੋਗਿਕ ਖੇਤਰ ਦੇ ਵਿੱਚ ਵੀ, ਜਿਨ੍ਹਾਂ ਦੀਆਂ ਕਿ ਲੁਧਿਆਣੇ ਦੀ ਪੌਸ਼ ਮਾਰਕੀਟ ਘੁਮਾਰ ਮੰਡੀ ਦੇ ਵਿੱਚ ਵੱਡੇ ਵੱਡੇ ਸ਼ੋਰੂਮ ਹਨ। ਸਰਦਾਰ ਜੀ ਟੋਇਜ਼ ਅਤੇ ਸਲੂਜਾ ਦੀਆਂ ਜੋ ਵੱਡੇ ਵੱਡੇ ਸ਼ੋਰੂਮ ਦੇ ਮਾਲਕ ਸਨ, ਪਰ ਉਹਨਾਂ ਵੱਲੋਂ ਆਪਣੀ ਹੀ ਨੂੰਹ ਦੇ ਨਾਲ ਅਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਗਈਆਂ ਕਿ ਜਿਸ ਦੇ ਵਿਰੁੱਧ ਆਵਾਜ਼ ਉਠਾਉਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਸੀ। ਪਰ ਫਿਰ ਵੀ ਉਹਨਾਂ ਦੀ ਨੂੰਹ ਵੱਲੋਂ ਜੋ ਕਿ ਸੰਪਰਕ ਕੀਤਾ ਗਿਆ ਐਡਵੋਕੇਟ ਸੁਨੀਲ ਮੱਲਨ ਦੇ ਨਾਲ ਅਤੇ ਇਹਨਾਂ ਵੱਡੇ ਘਰਾਣਿਆਂ ਦੇ ਖਿਲਾਫ ਵੀ ਐਡਵੋਕੇਟ ਸੁਨੀਲ ਮੱਲਨ ਵੱਲੋਂ ਇੱਕ ਵੱਡਾ ਕੇਸ ਕੀਤਾ ਗਿਆ ਅਤੇ ਇਹਨਾਂ ਦੇ ਖਿਲਾਫ ਕਾਰਵਾਈ ਹੁੰਦੇ ਜਲਦ ਹੀ ਇਹਨਾਂ ਦੀਆਂ ਗ੍ਰਿਫਤਾਰੀ ਦੀਆਂ ਖਬਰਾਂ ਵੀ ਤੁਹਾਡੇ ਸਾਹਮਣੇ ਆ ਰਹੀਆਂ ਨੇ। ਤੇ ਦੱਸ ਦਈਏ ਕਿ ਉੱਥੇ ਹੀ ਇਹਨਾਂ ਦੇ ਖਿਲਾਫ ਵੱਡੀ ਕਾਰਵਾਈ ਹੋਈ ਆ। ਇਹ ਸਭ ਕੁਝ ਮੁਮਕਿਨ ਉਦੋਂ ਹੀ ਹੋ ਚੁੱਕਿਆ ਜਦੋਂ ਐਡਵੋਕੇਟ ਸੁਨੀਲ ਮੱਲਨ ਨੇ ਇਹਨਾਂ ਦੇ ਖਿਲਾਫ ਕਾਨੂੰਨੀ ਤਰੀਕੇ ਦੇ ਨਾਲ ਵੱਡੀ ਕਾਰਵਾਈ ਕਰਵਾਈ ਹੈ, ਜੋ ਕਿ ਇਹਨਾਂ ਦਾ ਘਿਨਾਉਣਾ ਸੱਚ ਦੁਨੀਆ ਦੇ ਸਾਹਮਣੇ ਆਇਆ, ਕਿਉਂਕਿ ਆਪਣੀ ਹੀ ਨੂੰਹ ਦਾ ਪਰਸ ਚੋਰੀ ਕਰ ਲਿਆ ਗਿਆ, ਅਸ਼ਲੀਲ ਹਰਕਤਾਂ ਵੀ ਕੀਤੀਆਂ ਜਾਂਦੀਆਂ ਸਨ ਆਪਣੀ ਹੀ ਸਕੀ ਨੂੰਹ ਦੇ ਨਾਲ। ਅਜਿਹੇ ਪਰਿਵਾਰ ਦਾ ਸੱਚ ਸਾਹਮਣੇ ਲੈ ਕੇ ਆਂਦਾ ਐਡਵੋਕੇਟ ਸੁਨੀਲ ਮੱਲਨ ਜੀ ਨੇ, ਜਿਨ੍ਹਾਂ ਦੇ ਕਰਕੇ ਕਿ ਲੋਕਾਂ ਵੱਲੋਂ ਕਾਫੀ ਜ਼ਿਆਦਾ ਉਹਨਾਂ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ। ਕੋਈ ਹੋਰ ਹੁੰਦਾ ਤਾਂ ਸ਼ਾਇਦ ਇੰਨੇ ਵੱਡੇ ਪਰਿਵਾਰ ਦੇ ਖਿਲਾਫ ਇਹ ਲੜਾਈ ਨਾ ਲੜਦਾ। ਦੇਖੋ ਪੂਰੀ ਵੀਡੀਓ।
ਇਹਨੂੰ ਫੋਲਡ ਕਰਾਂ।
ਚੱਲ ਠੀਕ।
ਕਦੋਂ?
ਬਸ। ਠੀਕ।